ਸਤਿ ਸ੍ਰੀ ਅਕਾਲ ਦੋਸਤੋ। ਜਦੋਂ ਵੀ ਤੁਸੀਂ ਲੈਂਟਰ ਖੋਲ੍ਹਦੇ ਹੋ ਨੀਚੇ ਵਾਲਾ, ਲੈਂਟਰ ਖੋਲ੍ਹਣ ਤੋਂ ਬਾਅਦ ਇੱਕ ਵਾਰੀ ਤੁਸੀਂ ਸਾਰੇ ਨੀਚੇ ਕਮਰਿਆਂ ਦੀ ਸਫਾਈ ਕਰਾ ਦਿਓ, ਤਾਂ ਕਿ ਤੁਹਾਨੂੰ ਦੁਬਾਰਾ ਕੰਮ ਕਰਨ 'ਚ ਕੋਈ ਰੋੜਾ ਜਾਂ ਬਜਰੀ ਦਾ ਕੋਈ ਕਿਤੇ ਵੀ ਅੜਿੱਕਾ ਨਾ ਲੱਗੇ ਅਤੇ ਨਾਲੇ ਸਾਫ ਸੁਥਰਾ ਕੰਮ ਸੋਹਣਾ ਵੀ ਲੱਗਦਾ ਹੈ। ਦੇਖੋ, ਕਿਤੇ ਤੁਹਾਨੂੰ ਰੋੜਾ ਨਹੀਂ ਦਿਖੇਗਾ, ਸਾਰਾ ਕੁਛ ਸਾਫ ਸੁਥਰਾ। ਇੱਧਰ ਫੌਜੀ ਜੀ ਸਫਾਈ ਕਰ ਰਹੇ ਨੇ ਸਾਰੇ ਕਮਰਿਆਂ ਦੀ, ਹੈ ਕੰਮ। ਇਹ ਬਾਈ ਬਿੱਲੜ ਗੇਮ ਖੇਡ ਰਿਹਾ, ਜਮਾਂ ਹੀ ਨਕਾਰਾ ਬੰਦਾ। ਇੱਧਰ ਰਾਮ ਜੀ, ਵਿੱਕੀ, ਲਾਣੇਦਾਰ ਸੁਖਵਿੰਦਰ ਸਿੰਘ ਸਫਾਈ ਕਰ ਰਹੇ ਹੈ ਅਤੇ ਇੱਟਾਂ ਇਹਨਾਂ ਨੇ ਇੱਥੇ ਹੀ ਰੱਖ ਲਈਆਂ, ਆਹ ਕੰਧ 'ਤੇ ਲੱਗਣਗੀਆਂ। ਬਾਕੀ ਰੋੜਾ ਰੱਪਾ ਸਾਰਾ ਸਾਫ਼ ਕਰਤਾ ਅਤੇ ਸਾਫ਼ ਸੋਹਣਾ ਵੀ ਲੱਗ ਰਿਹਾ ਕੰਮ। ਤੁਹਾਡੇ ਕੰਮ ਦੀ ਹੀ ਤਾਰੀਫ ਹੋਵੇਗੀ ਜੇ ਤੁਸੀਂ ਇਹ ਕੰਮ ਕਰਦੇ ਹੋ। ਅਤੇ ਕੋਠੀ ਚਕਾਚੱਕ ਅਤੇ ਮਾਲਕ ਵੀ ਖੁਸ਼, ਤੁਸੀਂ ਵੀ ਖੁਸ਼, ਦੇਖਣ ਵਾਲਾ ਵੀ ਖੁਸ਼। ਅਤੇ ਦੂਜੀ ਗੱਲ ਇੱਕ ਹੋਰ, ਜਿੰਨਾ ਤੁਸੀਂ ਕੰਮ ਵਧੀਆ ਕਰੋਗੇ, ਕੰਮ ਨੂੰ ਹੀ ਕੰਮ ਆਉਂਦਾ ਹੈ। ਤੁਹਾਡਾ ਕੋਈ ਮਿਸਤਰੀਆਂ ਦਾ ਦਫ਼ਤਰ ਤਾਂ ਹੁੰਦਾ ਨਹੀਂ ਕਿ ਅਗਲਾ ਦਫ਼ਤਰ 'ਚ ਜਾਏਗਾ, ਕੰਮ ਨੂੰ ਦੇਖ ਕੇ ਕੰਮ ਦਿੰਦਾ ਹੈ। ਕੰਮ ਵਧੀਆ ਅਤੇ ਸਾਫ ਸੁਥਰਾ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ, ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਫੌਜੀ ਬਾਈ ਨਾਲ ਬਿੱਟੂ ਸਿੰਘ।
Hello, hello.